ਬਿਜਲੀ ਬੋਰਡ, ਐਸਡੀ ਦੁਰਾਂਗਲਾ, ਜੇਈ ਦੁਰਾਂਗਲਾ।
ਤੇ ਇੱਕ ਪਾਸੇ ਪੰਜਾਬ ਸਰਕਾਰ ਲੋਕਾਂ ਨੂੰ 24 ਘੰਟੇ ਬਿਜਲੀ ਮਿਲਣ ਦੇ ਦਾਅਵੇ ਕਰ ਰਹੀ ਹੈ, ਤਾਂ ਦੂਜੇ ਪਾਸੇ ਦੋ-ਦੋ ਦਿਨ ਬਿਜਲੀ ਬੰਦ ਰਹਿਣ ਕਾਰਨ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਗੁਰਦਾਸਪੁਰ ਦੇ ਇੰਡੀਆ ਪਾਕਿਸਤਾਨ ਬਾਰਡਰ ਤੇ ਪੈਂਦੇ ਕਸਬਾ ਦੁਰਾਂਗਲਾ ਦੀਆਂ ਨੇ, ਜਿੱਥੇ ਕਿ ਕੁਝ ਇਲਾਕਿਆਂ ਵਿੱਚ ਲਾਈਟ ਨਾ ਆਉਣ ਕਾਰਨ ਲੋਕ ਇੰਨੇ ਪਰੇਸ਼ਾਨ ਹੋ ਗਏ ਨੇ ਕਿ ਅੱਧੀ ਰਾਤ ਨੂੰ ਉਹਨਾਂ ਵੱਲੋਂ ਬਿਜਲੀ ਦਫ਼ਤਰ ਬਾਹਰ ਆ ਕੇ ਧਰਨਾ ਦਿੱਤਾ ਗਿਆ। ਲੋਕਾਂ ਨੇ ਬਿਜਲੀ ਦਫ਼ਤਰ ਦਾ ਘਿਰਾਓ ਕੀਤਾ, ਜਿਸ ਤੋਂ ਬਾਅਦ ਬਿਜਲੀ ਅਧਿਕਾਰੀ ਉਹਨਾਂ ਤੇ ਭੜਕਦੇ ਵੀ ਦਿਖਾਈ ਦਿੱਤੇ ਅਤੇ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ।
ਇੰਨੀ ਗਰਮੀ ਆ ਤੇ ਕਿੱਥੇ ਲੈ ਕੇ ਜਾਈਏ? ਹਾਂਜੀ। ਠੀਕ ਹੈ। ਕੋਈ ਸਿਆਣੇ ਬਿਆਣੇ ਨਹੀਂ ਗੱਲ ਹੈਗੀ। ਤੈਨੂੰ ਤਿੰਨ ਦਿਨ ਰੱਖੇ ਨਾ ਮਹਿੰਦਰੇ।
ਗੱਲ ਹੋਣਾ ਸਾਲਾ।
ਉਹ ਧੁੱਪ 'ਚ ਬਾਹਰ ਹੀ ਨਹੀਂ ਨਿਕਲਦਾ, ਘਰਾਂ 'ਚ ਬੈਠੇ ਰਹਿੰਦੇ ਆ, ਬੰਦੇ ਡਿਊਟੀ ਤੇ ਆ।
ਬਿਜਲੀ ਬੋਰਡ ਮੁਰਦਾਬਾਦ! ਜੇਈ ਦੁਰਾਂਗਲਾ।
ਯਾਰ ਇੱਕ ਮਿੰਟ ਭਾਜੀ, ਹੈਲੋ, ਕਿੰਨਾ ਚਿਰ ਹੋ ਗਿਆ ਨੌ ਛੋਟੇ ਦੇ?
ਜੇਈ ਦੁਰਾਂਗਲਾ ਮੁਰਦਾਬਾਦ! ਜੇਈ ਦੁਰਾਂਗਲਾ ਮੁਰਦਾਬਾਦ! ਐਸਡੀ ਦੁਰਾਂਗਲਾ।
ਤੇ ਲਾਈਟ ਨਾ ਆਉਣ ਕਾਰਨ ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਨੇ ਕਿ ਅੱਧੀ ਰਾਤ ਦੇ ਸਮੇਂ ਆ ਕੇ ਉਹਨਾਂ ਵੱਲੋਂ ਬਿਜਲੀ ਘਰ ਦੇ ਬਾਹਰ ਧਰਨਾ ਦਿੱਤਾ ਗਿਆ। ਲੋਕਾਂ ਦਾ ਇਲਜ਼ਾਮ ਹੈ ਕਿ ਜਿਹੜੇ ਅਫਸਰ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਸੰਬੰਧੀ ਕਾਰਵਾਈ ਕਰਨ, ਪਰ ਉਹ ਅਫਸਰ ਘਰਾਂ ਵਿੱਚ ਸੁੱਤੇ ਹੋਏ ਨੇ ਅਤੇ ਲੋਕ ਕਈ ਦਿਨਾਂ ਤੋਂ ਲਗਾਤਾਰ ਪਰੇਸ਼ਾਨ ਚੱਲ ਰਹੇ ਨੇ।
ਸਮੱਸਿਆ ਬਿਜਲੀ ਦੀ। ਬਿਜਲੀ 4-5 ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ ਆ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ ਆ। ਤਾਂ ਕੀ ਕਰਨਾ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ। ਤੇ ਕਿਸੇ ਗੱਲ ਤੋਂ ਹਰ ਰਾਤ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈ ਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਵਾਈ ਕਰਨ ਵਾਲਾ ਕੋਈ ਨਹੀਂ। ਜੇ 9 ਤੋਂ 5 ਮੁਲਾਜ਼ਮ ਡਿਊਟੀ ਤੇ, ਮੁੜ ਕੇ 5 ਵਜੇ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਤੇ ਉਹ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਹੁਣ ਉਹ ਦੱਸੋ ਤਰੀਕਾ ਤੁਹਾਡਾ। ਇਹ ਚੰਗੀ ਬਿਜਲੀ ਦਾ ਸਿਆਪਾ ਪੈ ਗਿਆ ਸਾਡੇ ਗੱਲ ਦਾ।
ਇਹ ਤੋਂ ਪਹਿਲੇ ਚੰਗਾ ਸੀ।
ਲੋਕਾਂ ਦਾ ਇਲਜ਼ਾਮ ਹੈ ਕਿ ਉਹਨਾਂ ਵੱਲੋਂ ਕਈ ਵਾਰ ਇਸ ਸੰਬੰਧੀ ਸੰਬੰਧਿਤ ਵਿਭਾਗ ਦੇ ਜੇਈ ਨੂੰ ਫੋਨ ਕੀਤਾ ਗਿਆ, ਪਰ ਜੇਈ ਸਾਹਿਬ ਨੇ ਫੋਨ ਹੀ ਨਹੀਂ ਚੁੱਕਿਆ। ਲੋਕਾਂ ਦਾ ਇਲਜ਼ਾਮ ਹੈ ਕਿ ਜੇਕਰ ਜੇਈ ਸਾਹਿਬ ਫੋਨ ਚੱਕਦੇ ਵੀ ਨੇ ਤਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਉਹਨਾਂ ਦੀ ਡਿਊਟੀ ਸਿਰਫ 5 ਵਜੇ ਤੱਕ ਹੈ, 5 ਵਜੇ ਤੋਂ ਬਾਅਦ ਉਹਨਾਂ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਬਣਦੀ। ਲੋਕਾਂ ਨੇ ਜੇਈ ਖਿਲਾਫ ਕਾਰਵਾਈ ਦੀ ਮੰਗ ਕੀਤੀ, ਉੱਥੇ ਹੀ ਬਿਜਲੀ ਸਪਲਾਈ ਨੂੰ ਦਰੁਸਤ ਕਰਨ ਦੀ ਮੰਗ ਵੀ ਕੀਤੀ ਹੈ।
ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, 3-4 ਦਿਨ ਤੋਂ ਮਤਲਬ ਕਿ ਇਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ, ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ, ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਹੀ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਤੇ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ, ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
ਜਦਕਿ ਲੋਕਾਂ ਵੱਲੋਂ ਬਿਜਲੀ ਵਿਭਾਗ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ, ਪਰ ਦੂਜੇ ਪਾਸੇ ਪਾਵਰਕਾਮ ਦਾ ਕੋਈ ਵੀ ਅਧਿਕਾਰੀ ਇਸ ਬਾਰੇ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਫਿਲਹਾਲ ਲੋਕ ਬਿਜਲੀ ਵਿਭਾਗ ਅੱਗੇ ਹੱਥ ਜੋੜ ਰਹੇ ਨੇ ਅਤੇ ਇੱਥੋਂ ਤੱਕ ਕਹਿ ਰਹੇ ਨੇ ਕਿ ਉਹਨਾਂ ਦੀ ਫ੍ਰੀ ਬਿਜਲੀ ਬੰਦ ਕਰ ਦਿੱਤੀ ਜਾਵੇ, ਉਹਨਾਂ ਵੱਲੋਂ ਠੀਕ ਤਰੀਕੇ ਨਾਲ ਬਿੱਲ ਭਰੇ ਜਾਣਗੇ, ਪਰ ਉਹਨਾਂ ਦੀ ਬਿਜਲੀ ਬਹਾਲ ਕਰ ਦਿੱਤੀ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.